ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਾਰੇ? ਸਭ ਠੀਕ ਠਾਕ ਹੋ, ਤੰਦਰੁਸਤ ਹੋ, ਖੁਸ਼ ਹੋ? ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਵਧੀਆ recipe, ਕਿਉਂਕਿ ਸਾਉਣ ਦਾ ਮਹੀਨਾ ਚੱਲ ਰਿਹਾ ਤੇ ਸਾਉਣ ਦੇ ਮਹੀਨੇ ਵਿੱਚ ਖੀਰ ਤੇ ਪੂੜੇ ਬਣਨੇ ਬਹੁਤ ਹੀ ਜ਼ਰੂਰੀ ਨੇ। ਤੇ ਮੈਂ ਕਿਹਾ ਚਲੋ ਜੀ ਅੱਜ ਬਣਾਉਂਦੇ ਹਾਂ ਜੀ ਖੀਰ ਪੂੜੇ ਤੇ ਤੁਹਾਨੂੰ ਵੀ ਦਿੰਨੇ ਆ ਇਹਦੀ recipe, ਜਿਹੜੀ ਕਿ ਬੜੀ ਜਲਦੀ ਬਣ ਕੇ ਤਿਆਰ ਹੁੰਦੇ ਨੇ। ਚਲੋ ਜੀ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ recipe. ਸਭ ਤੋਂ ਪਹਿਲਾਂ ਆਪਾਂ ਖੀਰ ਬਣਾ ਕੇ ਤਿਆਰ ਕਰਾਂਗੇ। ਖੀਰ ਵਾਸਤੇ ਮੈਂ ਚੌਲ 1 ਘੰਟਾ ਪਹਿਲੇ ਭਿਉਂ ਕੇ ਰੱਖੇ ਸੀ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਭਿਉਂ ਲਿਆ। ਜਦੋਂ ਵੀ ਤੁਸੀਂ ਖੀਰ ਬਣਾਉਣੀ, ਉਹਦੇ ਵਾਸਤੇ ਤੁਸੀਂ ਇਹ ਕਣੀ ਲੈਣੀ ਹੈ। ਕਣੀ ਨਾਲ ਖੀਰ ਬਹੁਤ ਵਧੀਆ ਬਣਦੀ ਹੈ। ਇਹ ਵਾਲੀ ਮੈਂ ਇੱਕ ਕੜਛੀ ਕਣੀ ਦੀ ਲਈ ਸੀ, ਇਹਨੂੰ ਮੈਂ ਸਾਫ਼ ਕਰਕੇ ਭਿਉਂ ਲਿਆ ਸੀ। ਤੇ ਥੋੜੇ ਜਿਹੇ ਡਰਾਈ ਫਰੂਟ ਜਿਹੜੇ ਵੀ ਤੁਹਾਨੂੰ ਪਸੰਦ ਹੋਣ ਤੁਸੀਂ ਪਾ ਸਕਦੇ ਹੋ। ਇਹ ਥੋੜਾ ਗਰਮ ਦੁੱਧ, ਉਹਦੇ ਵਿੱਚ ਮੈਂ ਚਾਰ ਪੰਜ ਧਾਗੇ ਕੇਸਰ ਦੇ ਪਾਏ ਨੇ ਤੇ ਚਾਰ ਹਰੀਆਂ ਇਲਾਚੀਆਂ। ਤੇ ਇੱਧਰ ਮੈਂ ਗੈਸ ਤੇ ਦੁੱਧ ਗਰਮ ਰੱਖਿਆ ਹੈ। ਇਹ 2 ਕਿਲੋ ਦੁੱਧ ਹੈ, ਇਹਨੂੰ ਮੈਂ ਨਾ ਥੋੜੀ ਦੇਰ ਪਹਿਲੇ ਰੱਖਿਆ ਸੀ ਤੇ ਦੁੱਧ ਵਿੱਚ ਚੰਗੀ ਤਰ੍ਹਾਂ ਉਬਾਲਾ ਆ ਗਿਆ। ਇਹਦੇ ਵਿੱਚ ਆਪਾਂ ਇਹ ਵਾਲੇ ਚੌਲ ਪਾ ਦਾਂਗੇ। ਇਹ ਮੈਂ ਕੱਚਾ ਦੁੱਧ ਲਿਆ, ਤੁਸੀਂ ਇਹਦੇ ਵਿੱਚ ਉਬਲਿਆ ਹੋਇਆ ਦੁੱਧ ਵੀ ਲੈ ਸਕਦੇ ਹੋ, ਤਾਂ ਵੀ ਖੀਰ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਜਦੋਂ ਇਹਦੇ ਵਿੱਚ ਇੱਕ ਚੰਗੀ ਤਰ੍ਹਾਂ ਉਬਾਲ ਆ ਜਾਏਗਾ, ਫਿਰ ਆਪਾਂ ਗੈਸ ਘੱਟ ਕਰ ਦੇਣਾ ਹੈ ਤੇ ਫਿਰ ਮੱਠੇ ਸੇਕ ਤੇ ਖੀਰ ਨੂੰ ਬਣਨ ਦੇਣਾ ਹੈ। ਨਾਲ ਹੀ ਇਹ ਚਾਰ ਇਲਾਚੀਆਂ, ਇਹਨਾਂ ਨੂੰ ਇਸ ਤਰ੍ਹਾਂ ਥੋੜਾ ਅੱਗਿਓਂ ਤੋੜ ਕੇ ਫਿਰ ਇਹਦੇ ਵਿੱਚ ਐਡ ਕਰਾਂਗੇ। ਇਹਦੇ ਨਾਲ ਇਹਦੇ ਵਿੱਚ ਖੁਸ਼ਬੂ ਇਹਦੀ ਬਹੁਤ ਵਧੀਆ ਆਉਂਦੀ ਹੈ ਤੇ ਖੀਰ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। 3-4 ਮਿੰਟ ਇਹਨੂੰ ਤੇਜ਼ ਫਲੇਮ ਤੇ ਪਕਾਵਾਂਗੇ। ਤੇ ਕੜਛੀ ਪੂਰੀ ਤੁਸੀਂ ਤਲੇ ਤੱਕ ਹੀ ਚਲਾਣੀ ਹੈ ਤਾਂ ਕਿ ਖੀਰ ਨੀਚੇ ਨਾ ਲੱਗੇ। ਚਾਵਲ, ਜਦੋਂ ਵੀ ਤੁਸੀਂ ਖੀਰ ਬਣਾਣੀ ਹੈ, ਮੋਟੇ ਤਲੇ ਵਾਲਾ ਬਰਤਨ ਲੈਣਾ ਹੈ, ਨਹੀਂ ਤੇ ਖੀਰ ਆਪਣੀ ਥੱਲੇ ਲੱਗ ਜਾਏਗੀ। ਪੂੜਿਆਂ ਵਾਸਤੇ ਆਪਾਂ ਇਹ ਇੱਕ ਕਟੋਰੀ ਗੁੜ ਲਿਆ ਹੈ। ਜਿੰਨਾ ਤੁਸੀਂ ਗੁੜ ਲੈਣਾ ਹੈ ਤੇ ਉਹਦਾ ਡਬਲ ਤੁਸੀਂ ਇਸ ਤੋਂ ਪਾਣੀ ਲੈਣਾ ਹੈ। ਇਹਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹਦੇ ਵਿੱਚ ਆਪਾਂ 2.25 ਕਟੋਰੀਆਂ ਪਾਣੀ ਪਾਵਾਂਗੇ। ਇੱਕ ਕਟੋਰੀ ਆਪਾਂ ਪਾਣੀ ਪਾਤਾ ਹੈ, ਇੱਕ ਕਟੋਰੀ ਹੋਰ ਪਾ ਦਾਂਗੇ ਤੇ ਥੋੜਾ ਜਿਹਾ ਇਸ ਤੋਂ ਉੱਪਰ, ਬਸ 2.25 ਕਟੋਰੀ ਪਾਣੀ ਪਾ ਕੇ ਇਹਨੂੰ ਆਪਾਂ ਗਰਮ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਹਿਲਾਣਾ ਹੈ ਤਾਂ ਕਿ ਗੁੜ ਪੂਰੀ ਤਰ੍ਹਾਂ ਮੈਲਟ ਹੋ ਜਾਵੇ। ਇਹਨੂੰ ਹਲਕਾ ਜਿਹਾ ਹੀ ਗਰਮ ਕਰਨਾ ਹੈ, ਬਹੁਤ ਗਰਮ ਨਹੀਂ ਕਰਨਾ, ਸਿਰਫ ਆਪਾਂ ਗੁੜ ਦਾ ਘੋਲ ਤਿਆਰ ਕਰਨਾ ਹੈ ਬਸ। ਜਿੰਨਾ ਉਦੋਂ ਪਾਣੀ, ਓਨਾ ਦੇਰ ਤੱਕ ਆਪਾਂ ਪਾਣੀ ਨੂੰ ਗਰਮ ਕਰਾਂਗੇ। ਇੱਧਰ ਆਪਣੀ ਖੀਰ ਵੀ ਬਣ ਰਹੀ ਹੈ, ਆਹ ਦੇਖੋ ਜੀ।
ਹੁਣ ਇਹਦੇ ਵਿੱਚ ਆਪਾਂ ਇਹ ਕੇਸਰ ਵਾਲੀਆਂ ਪੱਤੀਆਂ ਜਿਹੜੀਆਂ ਪਾਈਆਂ ਸੀ, ਉਹ ਪਾ ਦਾਂਗੇ। ਇਹਦੇ ਨਾਲ ਖੀਰ ਦਾ ਕਲਰ ਬਹੁਤ ਵਧੀਆ ਆਏਗਾ। ਬਸ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਖੀਰ ਨੂੰ ਤੁਸੀਂ ਚੈੱਕ ਕਰਦੇ ਰਹਿਣਾ ਕਿਉਂਕਿ ਬਹੁਤ ਜਲਦੀ ਦੁੱਧ ਉਬਲ ਜਾਂਦਾ ਹੈ। ਇਸ ਕਰਕੇ ਇਹਨੂੰ ਕੋਲ ਖੜ ਕੇ ਤੁਸੀਂ ਥੋੜਾ ਬਣਾਉਣਾ ਹੈ। 20-25 ਮਿੰਟ ਹੋ ਗਏ ਨੇ ਖੀਰ ਬਣਦਿਆਂ ਨੂੰ। ਖੀਰ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਥੋੜੇ ਜਿਹੇ ਡਰਾਈ ਫਰੂਟ ਤੇ ਚੀਨੀ ਪਾਉਨੇ ਆ ਤੇ ਫਿਰ ਕਰਦੇ ਆਂ ਜੀ ਪੂੜਿਆਂ ਦੀ ਤਿਆਰੀ। ਆਹ ਦੇਖੋ ਤੁਸੀਂ, ਖੀਰ ਕਲਰ ਕਿੰਨਾ ਸੋਹਣਾ ਆਇਆ ਤੇ ਕਾਫੀ ਗਾੜ੍ਹੀ ਵੀ ਹੋ ਗਈ ਹੈ, ਦੇਖੋ। ਹੁਣ ਇਹਦੇ ਵਿੱਚ ਆਪਾਂ ਡਰਾਈ ਫਰੂਟ ਪਾਵਾਂਗੇ। ਇਹਦੇ ਵਿੱਚ ਮੈਂ 1 ਚਮਚਾ ਬਦਾਮ, 1 ਚਮਚਾ ਪਿਸਤਾ ਤੇ 1 ਚਮਚਾ ਕਾਜੂ ਲਿਆ ਹੈ। ਉਹਨਾਂ ਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ। ਤਿੰਨ ਇਲਾਇਚੀਆਂ, ਉਹਨਾਂ ਨੂੰ ਮੈਂ ਇਸ ਤਰ੍ਹਾਂ ਬੀਜ ਕੱਟ ਕੇ ਕੁੱਟ ਲਿਆ ਨੇ। ਥੋੜੀ ਜਿਹੀ ਸੌਗੀ, 1 ਚਮਚਾ ਸੌਗੀ ਪਾ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਆਹ ਦੇਖੋ ਜੀ, ਕਿਉਂਕਿ ਆਪਾਂ ਪੂੜੇ ਬਣਾਣੇ ਨੇ, ਪੂੜੇ ਵੀ ਮਿੱਠੇ ਨੇ, ਇਸ ਕਰਕੇ ਆਪਾਂ ਇਹਦੇ ਵਿੱਚ ਖੰਡ ਘੱਟ ਹੀ ਪਾਵਾਂਗੇ। ਮੈਂ ਇਹਦੇ ਵਿੱਚ ਇਹ ਵਾਲੀਆਂ ਹੀ ਦੋ ਕੜਛੀਆਂ ਖੰਡ ਐਡ ਕਰਾਂਗੀ। ਵੈਸੇ ਤੇ ਇਹਦੇ ਵਿੱਚ ਪੂਰੀ ਇੱਕ ਕਟੋਰੀ ਚੀਨੀ ਤੁਸੀਂ ਐਡ ਕਰ ਸਕਦੇ ਹੋ, ਪਰ ਆਪਾਂ ਪੂੜੇ ਨਾਲ ਬਣਾਣੇ ਨੇ, ਇਸ ਕਰਕੇ ਇਹਨੂੰ ਥੋੜਾ ਫਿੱਕਾ ਹੀ ਰੱਖਾਂਗੇ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਖੀਰ ਬਣ ਕੇ ਬਿਲਕੁਲ ਤਿਆਰ ਹੈ। ਜਦੋਂ ਇਹਨੂੰ ਆਪਾਂ ਗੈਸ ਬੰਦ ਕਰਕੇ ਠੰਡਾ ਰੱਖਣਾ ਹੈ ਤੇ ਇਹ ਹੋਰ ਵੀ ਗਾੜ੍ਹੀ ਹੋ ਜਾਣੀ ਹੈ। 1-2 ਮਿੰਟ ਇਹਨੂੰ ਹੋਰ ਪਕਾ ਕੇ ਫਿਰ ਆਪਾਂ ਬਣਾਉਨੇ ਆ ਜੀ ਪੂੜੇ। ਆਹ ਦੇਖੋ ਜੀ, ਗੁੜ ਨੂੰ ਆਪਾਂ ਥੋੜਾ ਜਿਹਾ ਕੋਸੇ ਪਾਣੀ ਵਿੱਚ ਪਾਇਆ ਸੀ ਤੇ ਬਿਲਕੁਲ ਘੁਲ ਗਿਆ। ਇਹਨੂੰ ਆਪਾਂ 2.25 ਕੌਲੀਆਂ ਪਾਣੀ ਦੀਆਂ ਪਾ ਕੇ ਘੋਲ ਲਿਆ ਤੇ ਹੁਣ ਇਹਨੂੰ ਆਪਾਂ ਪੁਣ ਲਵਾਂਗੇ। ਇਹਨੂੰ ਪੁਣਨਾ ਇਸ ਕਰਕੇ ਜ਼ਰੂਰੀ ਹੁੰਦਾ ਹੈ ਤਾਂ ਕਿ ਗੁੜ ਵਿੱਚ ਕਈ ਵਾਰੀ ਕਾਫੀ ਕਿਰਕ ਵਗੈਰਾ ਹੁੰਦੀ ਹੈ, ਥੋੜਾ ਕਚਰਾ ਜਿਹਾ ਵੀ ਹੁੰਦਾ ਹੈ। ਆਹ ਦੇਖੋ, ਤੇ ਇੱਧਰ ਦੇਖੋ ਤੁਸੀਂ ਛਾਨਣੀ 'ਚ ਵੀ, ਇਹਦੇ ਵਿੱਚ ਵੀ, ਤੇ ਇਸ ਕਰਕੇ ਸਾਫ਼ ਹੋ ਜਾਂਦਾ ਹੈ। ਇੱਕ ਕੌਲੀ ਆਪਣੇ ਕੋਲ ਗੁੜ ਸੀ ਤੇ ਉਹਦਾ ਡਬਲ ਆਪਾਂ ਦੋ ਕੌਲੀਆਂ ਆਟਾ ਲਵਾਂਗੇ। ਹੁਣ ਇਹਨੂੰ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਗੁੜ ਵਾਲਾ ਇਹਨੂੰ ਮਿਲਾ ਲਾਂਗੇ। ਪਹਿਲਾਂ ਮੈਂ ਇੱਕ ਕੌਲੀ ਲਈ ਹੈ, ਇਹਦੇ ਚੋਂ ਮੈਂ ਅੱਧਾ ਪਾ ਦਾਂਗੀ। ਇਹ ਘੋਲ ਨੂੰ ਤੁਸੀਂ ਥੋੜਾ ਥੋੜਾ ਕਰਕੇ ਮਿਲਾਣਾ ਹੈ ਤਾਂ ਕਿ ਇਹਦੇ ਵਿੱਚ ਗੰਢਾਂ ਨਾ ਬਣਨ।
ਇੱਕ ਕੌਲੀ ਆਪਾਂ ਪਹਿਲਾਂ ਪਾਣੀ ਪਾਇਆ ਤੇ ਇੱਕ ਕੌਲੀ ਆਪਾਂ ਹੁਣ ਲਿਆ ਹੈ। ਇਹਦੇ ਚੋਂ ਅੱਧਾ ਪਾ ਲਾਂਗੇ ਤੇ ਅੱਧਾ ਪਾਣੀ ਆਪਾਂ ਰੱਖਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਨਾ ਹੈ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਕਈ ਕਹਿ ਦਿੰਦੇ ਨੇ ਕਿ ਸਾਡੇ ਪੂੜੇ ਠੀਕ ਨਹੀਂ ਬਣਦੇ, ਕਿਉਂਕਿ ਉਹਦੇ ਵਿੱਚ ਆਪਾਂ ਗੁੜ ਜ਼ਿਆਦਾ ਪਾ ਲੈਂਦੇ ਆ ਤੇ ਆਟਾ ਘੱਟ ਪਾਉਂਦੇ ਆ, ਤੇ ਇਸ ਕਰਕੇ ਪੂੜੇ ਆਪਣੇ ਸਹੀ ਨਹੀਂ ਬਣਦੇ। ਜਿਸ ਤਰ੍ਹਾਂ ਮੰਨ ਲਓ ਕਿ ਆਪਾਂ ਇੱਕ ਕੌਲੀ ਗੁੜ ਦੀ ਲਈ ਆ ਤੇ ਆਪਾਂ ਦੋ ਕੌਲੀਆਂ ਆਟਾ ਪਾਉਣਾ ਹੈ। ਜੇ ਦੋ ਕੌਲੀਆਂ ਗੁੜ ਦੀਆਂ ਨੇ ਤੇ ਆਪਾਂ ਚਾਰ ਕੌਲੀਆਂ ਆਟੇ ਦੀਆਂ ਪਾਉਣੀਆਂ ਨੇ। ਇਹਦੇ ਵਿੱਚ ਆਪਾਂ ਦੋ ਕੌਲੀਆਂ ਪਾਣੀ ਦੀਆਂ ਪਾਈਆਂ ਸੀ। ਆਹ ਦੇਖੋ, ਹਜੇ ਮੈਨੂੰ ਥੋੜਾ ਬੈਟਰ ਗਾੜਾ ਲੱਗ ਰਿਹਾ ਹੈ ਤੇ ਮੈਂ ਥੋੜਾ ਜਿਹਾ ਪਾਣੀ ਹੋਰ ਐਡ ਕਰਾਂਗੀ। ਟੋਟਲ ਆਪਾਂ 2.25 ਕੌਲੀਆਂ ਇਹਦੇ ਵਿੱਚ ਗੁੜ ਵਾਲੇ ਪਾਣੀ ਦੀਆਂ ਪਾਈਆਂ ਨੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਹ ਦੇਖੋ ਜੀ, ਹੁਣ ਪੂੜੇ ਬਣਾਉਣ ਵਾਸਤੇ ਆਪਣਾ ਆਟੇ ਦਾ ਘੋਲ ਬਿਲਕੁਲ ਤਿਆਰ ਹੈ। ਇਹਦੇ ਵਿੱਚ ਥੋੜਾ ਜਿਹਾ ਫਲੇਵਰ ਲਿਆਉਣ ਵਾਸਤੇ ਅੱਧਾ ਚਮਚਾ ਕੱਦੂਕਸ ਕੀਤਾ ਨਾਰੀਅਲ, ਦਰਦਰੀ ਕੁੱਟੀ ਹੋਈ ਇੱਕ ਚਮਚਾ ਸੌਂਫ ਤੇ ਥੋੜੀਆਂ ਜਿਹੀਆਂ ਛੋਟੀਆਂ ਇਲਾਇਚੀਆਂ ਦੇ ਦਾਣੇ, ਉਹਨਾਂ ਨੂੰ ਮੈਂ ਦਰਦਰਾ ਕੁੱਟ ਲਿਆ। ਇਹ ਬਿਲਕੁਲ ਆਪਸ਼ਨਲ ਨੇ, ਜੇ ਤੁਸੀਂ ਪਾਣੇ ਤੇ ਪਾਓ, ਨਹੀਂ ਪਾਣੇ ਤੇ ਨਾ ਪਾਓ। ਇੱਥੇ ਤੁਸੀਂ ਇਹਦੇ ਵਿੱਚ ਅਜਵਾਇਣ ਵੀ ਪਾ ਸਕਦੇ ਹੋ। ਆਹ ਦੇਖੋ ਜੀ, ਇਹਦੇ ਵਿੱਚ ਕੋਈ ਵੀ ਗੰਢ ਨਹੀਂ ਵੱਜੀ, ਕਿੰਨਾ ਸੋਹਣਾ ਆਪਣਾ ਘੋਲ ਬਣ ਕੇ ਤਿਆਰ ਹੋਇਆ ਹੈ। ਆਹ ਦੇਖੋ, ਤੇ ਪੂੜੇ ਬਣਾਉਣ ਵਾਸਤੇ ਮੈਂ ਸਰੋਂ ਦਾ ਤੇਲ ਲਿਆ ਹੈ। ਇਹਨੂੰ ਮੈਂ ਚੰਗੀ ਤਰ੍ਹਾਂ ਗਰਮ ਕਰਕੇ ਇਹਦੀ ਕੁੜੱਤਣ ਕੱਢਤੀ ਹੈ ਤੇ ਹੁਣ ਬਣਾਉਨੇ ਆ ਜੀ ਆਪਾਂ ਬਹੁਤ ਹੀ ਟੇਸਟੀ ਪੂੜੇ। ਤਵਾ ਗਰਮ ਹੋ ਗਿਆ ਹੈ, ਤਵੇ ਤੇ ਆਪਾਂ ਇੱਕ ਚਮਚਾ ਸਰੋਂ ਦਾ ਤੇਲ ਪਾਇਆ ਤੇ ਹੁਣ ਇਹ ਵਾਲਾ ਘੋਲ ਆਪਾਂ ਪਾ ਦਾਂਗੇ। ਜਦੋਂ ਵੀ ਤੁਸੀਂ ਇਹ ਘੋਲ ਨੂੰ ਪਾਣਾ ਹੈ ਤਵੇ ਤੇ, ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਫਿਰ ਪਾਣਾ ਹੈ। ਮੈਂ ਇੱਕ ਕੜਛੀ ਤੋਂ ਥੋੜਾ ਜਿਹਾ ਉੱਪਰ ਪਾਤਾ। ਤੁਸੀਂ ਚਾਹੋ ਤਾਂ ਇਹਨੂੰ ਚਮਚੇ ਦੇ ਨਾਲ ਵੀ ਕਰ ਸਕਦੇ, ਪਰ ਮੈਂ ਇਹਨੂੰ ਪੇਪਰ ਫੋਇਲ ਦੇ ਨਾਲ ਇਸ ਤਰ੍ਹਾਂ ਫੈਲਾ ਲਾਂਗੀ, ਜਾਂ ਤੁਸੀਂ ਪਿੱਪਲ ਦੇ ਪੱਤਿਆਂ ਦੇ ਨਾਲ ਵੀ ਇਹਨੂੰ ਫੈਲਾ ਸਕਦੇ ਹੋ, ਜਾਂ ਕੋਈ ਸਾਫ਼ ਗੱਤੇ ਦਾ ਟੁਕੜਾ ਲੈ ਕੇ ਉਹਨੂੰ ਵੀ ਇਹਦੇ ਨਾਲ ਫੈਲਾ ਲਓ।
ਆਹ ਦੇਖੋ ਜੀ, ਇਹਨੂੰ ਤੁਸੀਂ ਮੀਡੀਅਮ ਫਲੇਮ ਤੇ ਸੇਕਣਾ ਹੈ। ਜਦੋਂ ਉੱਪਰੋਂ ਚੰਗੀ ਤਰ੍ਹਾਂ ਪੂੜਾ ਡਰਾਈ ਹੋ ਜਾਏਗਾ, ਫਿਰ ਆਪਾਂ ਦੂਜੇ ਪਾਸੇ ਪਲਟਾਂਗੇ। ਤੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਪਹਿਲਾ ਪੂੜਾ ਸਹੀ ਨਹੀਂ ਬਣਦਾ, ਕਿਉਂਕਿ ਉਹ ਤਵੇ ਨਾਲ ਚਿਪਕਦਾ ਹੈ, ਤੇ ਬਾਅਦ ਵਿੱਚ ਬਾਕੀ ਪੂੜੇ ਆਪਣੇ ਆਪ ਸਹੀ ਬਣ ਜਾਂਦੇ ਨੇ। ਕੋਈ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੈ। ਬੜੇ ਆਰਾਮ ਨਾਲ ਵੀ ਦੂਜੇ ਪੂੜੇ ਬਣ ਕੇ ਸਹੀ ਤਰੀਕੇ ਨਾਲ ਤਿਆਰ ਹੋਣਗੇ। ਮੈਂ ਇਹ ਵਾਲਾ ਪੇਪਰ ਫੋਇਲ ਲਿਆ ਹੈ, ਉਹਦੇ ਨਾਲ ਇਹਨੂੰ ਫੈਲਾ ਲਿਆ ਹੈ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਉੱਪਰੋਂ ਡਰਾਈ ਹੋਣ ਦੇਵਾਂਗੇ, ਫਿਰ ਦੂਜੇ ਪਾਸੇ ਪਲਟਾਂਗੇ। ਆਹ ਦੇਖੋ ਜੀ, ਆਪਣਾ ਪੂੜਾ ਉੱਪਰੋਂ ਬਿਲਕੁਲ ਡਰਾਈ ਹੋ ਗਿਆ। ਹੁਣ ਇਹਦੇ ਤੇ ਆਪਾਂ ਬਿਲਕੁਲ ਥੋੜਾ ਜਿਹਾ ਸਾਈਡਾਂ ਤੇ ਇਸ ਤਰ੍ਹਾਂ ਸਰੋਂ ਦਾ ਤੇਲ ਪਾ ਦਾਂਗੇ ਤੇ ਥੋੜਾ ਜਿਹਾ ਆਪਾਂ ਇਸ ਤਰ੍ਹਾਂ ਉੱਪਰ ਵੀ ਲਗਾ ਦਾਂਗੇ। ਹੁਣ ਆਪਾਂ ਇਹਨੂੰ ਸਿੱਪੀ ਦੀ ਸਹਾਇਤਾ ਦੇ ਨਾਲ ਇਸ ਤਰ੍ਹਾਂ ਚੰਗੀ ਤਰ੍ਹਾਂ ਪਲਟ ਲਾਂਗੇ। ਦੇਖੋ ਜੀ, ਆਪਣਾ ਪਹਿਲਾ ਹੀ ਪੂੜਾ ਬਹੁਤ ਵਧੀਆ ਬਣ ਗਿਆ ਤੇ ਬੜੇ ਆਰਾਮ ਨਾਲ ਪਲਟਿਆ ਜਾ ਰਿਹਾ ਤੇ ਤਵੇ ਤੇ ਬਿਲਕੁਲ ਨਹੀਂ ਚਿਪਕਿਆ। ਇਸ ਤਰ੍ਹਾਂ ਹੀ ਇਹਦੀ ਦੂਜੀ ਸਾਈਡ ਵੀ ਸੇਕ ਲਵਾਂਗੇ। ਕਲਰ ਦੇਖੋ ਤੁਸੀਂ ਕਿੰਨਾ ਸੋਹਣਾ ਆਇਆ ਹੈ। ਲਓ ਜੀ, ਦੇਖੋ ਆਪਣਾ ਕਿੰਨਾ ਸੋਹਣਾ ਪੂੜਾ ਬਣ ਕੇ ਤਿਆਰ ਹੋਇਆ ਹੈ। ਪਹਿਲਾ ਹੀ ਪੂੜਾ ਬਹੁਤ ਸੋਹਣਾ ਬਣਿਆ ਹੈ, ਬਿਲਕੁਲ ਵੀ ਤਵੇ ਨਾਲ ਨਹੀਂ ਚਿਪਕਿਆ। ਹੁਣ ਇਹਨੂੰ ਆਪਾਂ ਥੱਲੇ ਲਾਉਂਦੇ ਹਾਂ। ਬਾਕੀ ਹੁਣ ਆਪਾਂ ਇਸੇ ਤਰ੍ਹਾਂ ਦੂਸਰਾ ਪੂੜਾ ਬਣਾ ਕੇ ਤਿਆਰ ਕਰਾਂਗੇ। ਥੋੜਾ ਜਿਹਾ ਤੇਲ ਪਾ ਦਾਂਗੇ। ਉਸ ਦੇ ਨਾਲ ਇੱਕ ਕੜਛੀ ਆਪਾਂ ਥੋੜਾ ਜਿਹਾ ਉੱਪਰ ਆਟੇ ਦਾ ਘੋਲ ਪਾ ਕੇ ਇਹਨੂੰ ਚੰਗੀ ਤਰ੍ਹਾਂ ਫੈਲਾ ਦਾਂਗੇ। ਆਹ ਦੇਖੋ ਜੀ, ਜਦੋਂ ਤੁਸੀਂ ਪੂੜੇ ਨੂੰ ਤਵੇ ਤੇ ਪਾਣਾ ਹੈ ਘੋਲ ਨੂੰ, ਤੇ ਤੁਸੀਂ ਗੈਸ ਨੂੰ ਥੋੜਾ ਫਲੇਮ ਨੂੰ ਘੱਟ ਕਰ ਲੈਣਾ ਹੈ। ਆਹ ਦੇਖੋ, ਇਹਦੇ ਨਾਲ ਵੀ ਬਹੁਤ ਵਧੀਆ ਬਣ ਰਹੇ ਨੇ। ਹੁਣ ਜਦੋਂ ਉੱਪਰੋਂ ਡਰਾਈ ਹੁੰਦਾ ਤੇ ਫਿਰ ਇਹਨੂੰ ਆਪਾਂ ਦੂਜੀ ਸਾਈਡ ਤੇ ਪਲਟ ਲਵਾਂਗੇ। ਆਹ ਦੇਖੋ ਜੀ, ਦੂਜਾ ਪੂੜਾ ਵੀ ਆਪਣਾ ਬਣ ਕੇ ਬਹੁਤ ਵਧੀਆ ਤਿਆਰ ਹੋਇਆ ਹੈ। ਇਸੇ ਤਰ੍ਹਾਂ ਆਪਾਂ ਹੁਣ ਬਾਕੀ ਪੂੜੇ ਬਣਾ ਕੇ ਤਿਆਰ ਕਰਦੇ ਆਂ ਤੇ ਫਿਰ ਕਰਦੇ ਆਂ ਜੀ ਇਹਨਾਂ ਨੂੰ ਸਰਵ।
ਲਓ ਜੀ, ਆਪਣੀ ਬਹੁਤ ਹੀ ਟੇਸਟੀ ਖੀਰ ਤੇ ਗਰਮਾ ਗਰਮ ਪੂੜੇ ਬਣ ਕੇ ਤਿਆਰ ਨੇ ਤੇ ਹੁਣ ਕਰਦੇ ਆਂ ਜੀ ਇਹਨੂੰ ਆਪਾਂ ਸਰਵ। ਆਹ ਦੇਖੋ ਜੀ, ਕਿੰਨੇ ਸੋਹਣੇ ਬਣੇ ਨੇ ਪੂੜੇ। ਦੇਖੋ ਜੀ, ਕਿੰਨੇ ਵਧੀਆ ਨੇ ਤੇ ਕਿੰਨੇ ਪਤਲੇ ਤੇ ਕਿੰਨੇ ਸੌਫਟ ਨੇ। ਆਹ ਦੇਖੋ, ਤੇ ਇੱਧਰ ਦੇਖੋ ਜੀ ਖੀਰ, ਖੀਰ ਵੀ ਬਹੁਤ ਵਧੀਆ ਬਣੀ ਹੈ। ਆਹ ਦੇਖੋ, ਜਦੋਂ ਆਪਾਂ ਖੀਰ ਨੂੰ ਬੰਦ ਕੀਤਾ ਸੀ ਗੈਸ, ਉਸ ਸਮੇਂ ਪਤਲੀ ਸੀ, ਦੇਖੋ ਠੰਡੀ ਹੋ ਕੇ ਕਾਫੀ ਗਾੜ੍ਹੀ ਹੋ ਗਈ ਹੈ। ਹੁਣ ਕਰਦੇ ਹਾਂ ਜੀ ਇਹਨੂੰ ਆਪਾਂ ਸਰਵ।
ਆਹ ਦੇਖੋ ਜੀ, ਕਿੰਨੇ ਸੋਹਣੇ ਆਪਣੇ ਖੀਰ ਪੂੜੇ ਬਣ ਕੇ ਤਿਆਰ ਹੋਏ ਨੇ। ਖੀਰ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ। ਥੋੜਾ ਜਿਹਾ ਮੈਨੂੰ ਹੋਰ ਸਜਾਤਾ ਹੈ ਤੇ ਇਹਦਾ ਟੇਸਟ ਵੀ ਬਹੁਤ ਵਧੀਆ ਹੈ। ਤੇ ਪੂੜੇ ਦੇਖੋ ਆਪਣੇ ਕਿੰਨੇ ਸੌਫਟ ਬਣੇ ਨੇ। ਆਹ ਦੇਖੋ, ਬਿਲਕੁਲ ਸੌਫਟ ਨੇ ਤੇ ਬੜੀ ਆਸਾਨੀ ਨਾਲ ਬਣ ਕੇ ਤਿਆਰ ਹੋਏ ਨੇ। ਜੇਕਰ ਤੁਸੀਂ ਪੂਰੇ ਹੀ ਇੱਕ ਮਾਪ ਦੇ ਨਾਲ ਇਹਨਾਂ ਨੂੰ ਬਣਾਓ ਤੇ ਬਿਲਕੁਲ ਵਧੀਆ ਬਣਦੇ ਨੇ। ਜਿਵੇਂ ਕਿ ਗੁੜ ਦੇ ਹਿਸਾਬ ਨਾਲ ਤੁਸੀਂ ਪਾਣੀ ਪਾਓ, ਆਟਾ ਪਾਓ ਤੇ ਜਿਹੜੀ ਵੀ ਚੀਜ਼ ਬਣਾਓ ਤੁਸੀਂ, ਬਹੁਤ ਹੀ ਵਧੀਆ ਬਣ ਕੇ ਟੇਸਟੀ ਤਿਆਰ ਹੁੰਦੀ ਹੈ। ਜਦੋਂ ਵੀ ਕਿਤੇ ਮਨ ਕਰੇ ਸਾਉਣ ਦੇ ਮਹੀਨੇ ਵਿੱਚ ਤੇ ਤੁਸੀਂ ਇਹਨਾਂ ਨੂੰ ਬਣਾ ਕੇ ਖਾਓ। ਇਹ ਸੀ ਮੇਰਾ ਸਿੰਪਲ ਜਿਹਾ ਤਰੀਕਾ ਖੀਰ ਪੂੜੇ ਬਣਾਉਣ ਦਾ ਤੇ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਟਰਾਈ ਕਰਿਓ। ਇਹ ਸੀ ਮੇਰਾ ਸਿੰਪਲ ਜਿਹਾ ਤਰੀਕਾ ਖੀਰ ਪੂੜੇ ਬਣਾਉਣ ਦਾ ਤੇ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ, ਖਾ ਕੇ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।